ਇਹ ਜੀ ਇੱਕ ਸਾਡੀ ਬਹੁਤ ਪੁਰਾਣੀ ਮੰਗ ਸੀ ਇੱਕ ਪੁਲ ਦੀ, ਜੋ ਕਿ ਅੱਜ ਤੋਂ ਜਦੋਂ ਨਹਿਰਾਂ ਬਣੀਆਂ ਪੈਂਹਠ ਸੱਤਰ ਸਾਲ ਪਹਿਲਾਂ ਦੀ ਗੱਲ ਆ ਵੀ ਪੁਲ ਇੱਥੇ ਪਾਸ ਸੀ, ਕੁਝ ਕਾਰਨਾਂ ਕਰਕੇ ਇੱਥੋਂ ਪੁਲ ਚੱਕਿਆ ਗਿਆ ਸੀ। ਅਸੀਂ ਉਹੀ ਮੰਗ ਸੀ, ਬਹੁਤ ਜ਼ਿਆਦਾ ਸਾਡੀ ਲੰਮੀ ਪੁਰਾਣੀ ਮੰਗ ਹੈ, ਕਾਫੀ ਸਰਕਾਰਾਂ ਇੱਥੇ ਆਉਂ ਜਾਂਦੀਆਂ ਰਹੀਆਂ, ਪਰ ਹੁਣ ਆ ਕੇ ਸਾਡੀ ਮੰਗ ਨੂੰ ਬੂਰ ਪੈਣ ਲੱਗਿਆ ਅਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ ਵੀ ਸਾਡਾ ਪੁਲ ਇਹ ਜੁੜਦਾ ਜਿਹੜਾ ਇਹ ਫਿਰੋਜ਼ਪੁਰ ਤੋਂ ਡੱਬਵਾਲੀ, ਡੱਬਵਾਲੀ ਤੋਂ ਅੰਮ੍ਰਿਤਸਰ ਨੂੰ ਜੋੜਦਾ ਸਾਨੂੰ ਪੁਲ। ਅਤੇ ਕਾਫੀ ਸਾਡੇ ਇਲਾਕੇ ਦੇ ਹੀ ਪੱਚੀ ਤੀਹ ਪਿੰਡ ਤੋਂ ਪੰਜਾਹ ਪਿੰਡ ਸਾਡੇ ਇਲਾਕੇ ਦੇ ਪੂਰੇ, ਯਾਨੀ ਕਿ ਸਾਨੂੰ ਸੌ ਦੋ ਸੌ ਪਿੰਡ ਦਾ ਸਾਨੂੰ ਤਕਰੀਬਨ ਇਹ ਹੈਗਾ, ਯਾਨੀ ਕਿ ਸਾਨੂੰ ਕਾਫੀ ਲੰਮੀ ਸਹੂਲਤ ਮਿਲੂਗੀ। ਇੱਕ ਸਾਨੂੰ ਨਿਜਾਤ ਮਿਲੂਗੀ ਇੱਥੋਂ, ਕੁਛ ਡਕੈਤੀਆਂ ਹੁੰਦੀਆਂ, ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਅਤੇ ਇੱਕ ਦੋ ਹਾਦਸੇ ਵੀ ਕਾਫੀ ਹੋ ਗਏ ਆ। ਪਿੱਛੇ ਵੀ ਇੱਕ ਮੁੰਡਾ ਥੋੜ੍ਹੇ ਦਿਨ ਹੋ ਗਏ ਬਚਿਆ। ਪਿੱਛੇ ਇੱਕ ਸਾਡੇ ਇਲਾਕੇ 'ਚੋਂ ਇੱਥੋਂ ਦਾਨਾ ਰਮਣਾ ਪਿੰਡ, ਉੱਥੋਂ ਦੀ ਦੋ ਬੇਟੀਆਂ ਸੀ, ਉਹ ਨਹਿਰ 'ਚ ਡਿੱਗ ਪਈਆਂ ਹਾਦਸੇ ਕਰਕੇ। ਇੱਕ ਸਾਡੇ ਬਾਬਾ ਫਰੀਦ ਸਕੂਲ ਦੀ ਬੱਸ ਸੀਗੀ, ਉਹਦੇ ਵਿੱਚ ਇੱਕ ਸਾਡੀ ਬੱਚੀ ਦਾ ਨੁਕਸਾਨ ਹੋਇਆ, ਕੁਦਰਤੀ ਇੱਕ ਉਸ ਕਾਰਨ ਕਰਕੇ ਬੱਚੀ ਇੱਕ ਹੀ ਸੀ, ਉਹਦਾ ਵੀ ਇੱਕ ਘਰ ਦਾ ਚਿਰਾਗ ਬੁਝ ਗਿਆ ਸੀ ਸਾਡਾ। ਇਹ ਸਾਡੀ ਬਹੁਤ ਪੁਰਾਣੀ ਮੰਗ ਸੀ। ਅਸੀਂ ਬਹੁਤ ਧੰਨਵਾਦ ਕਰਦੇ ਸਰਕਾਰ ਦਾ ਅਤੇ ਇਲਾਕੇ ਸੰਗਤਾਂ ਦਾ ਜਿਨ੍ਹਾਂ ਦਾ ਸਹਿਯੋਗ ਹੈ। ਸਾਡੇ ਆਹ ਇਲਾਕੇ ਦੇ ਸਾਰੇ ਡੱਗੋ ਰਮਾਣਾ, ਰੱਤੀ ਰੋੜੀ, ਕੰਮਿਆਣਾ, ਅ, ਮਰਾੜ, ਅ, ਮੋਤਰੇ ਵਾਲਾ, ਚੱਕ ਮੋਤਰੇ ਵਾਲਾ, ਬਰੀ ਵਾਲਾ, ਸਰਾਇਨਾ ਕੇ ਸਾਰੇ ਇਲਾਕੇ ਦੇ ਲੋਕ ਸਾਡੇ ਇਕੱਠੇ ਹੋਏ ਆ ਅਤੇ ਅਸੀਂ ਧੰਨਵਾਦ ਕਰਦੇ ਸਰਕਾਰ ਦਾ, ਸਾਡਾ ਪੁਲ ਜਲਦੀ ਤੋਂ ਜਲਦੀ ਸਾਡਾ ਬਣਾਇਆ ਜਾਵੇ।
ਕਿੰਨਾ ਕੁ ਬਜਟ ਹੈ ਇਹਦਾ? ਕਿੰਨਾ ਕੁ ਬਜਟ ਹੈ ਇਸ ਦਾ ਤੇ ਅ, ਕਿੱਦਾਂ ਕਦੋਂ ਤਿਆਰ ਹੋਣਾ?
ਇਹ ਜੀ ਤੇਤੀ ਫੁੱਟ ਸਾਡਾ ਪੁਲ ਪਾਸ ਹੋਇਆ ਜੀ ਅਤੇ ਗਿਆਰਾਂ ਤੋਂ ਬਾਰਾਂ ਕਰੋੜ ਦਾ ਇਹਦਾ ਬਜਟ ਹੈ। ਹਾਂਜੀ,
ਤੇ ਲਗਭਗ ਹੁਣ ਕਦੋਂ ਤੱਕ ਤਿਆਰ ਹੋਣ ਦੀ ਉਮੀਦ ਹੈਗੀ?
ਇਹ ਜੀ ਬਸ ਸਾਨੂੰ ਆਹ ਸੋਮਵਾਰ ਤੋਂ ਸਾਡਾ ਮਾਲਕ ਕਿਰਪਾ ਕਰੇ ਅਤੇ ਸਾਨੂੰ ਸੋਮਵਾਰ ਤੋਂ ਪੁਲ ਦੀ ਸਟਾਰਟਿੰਗ ਓਪਨਿੰਗ ਹੋ ਜਾਣੀ ਹੈ ਜੀ।
ਕੁਝ ਕੁਝ ਲੋਕ ਕਹਿ ਰਹੇ ਜਿਹੜਾ ਪੁਰਾਣਾ ਪੁਲ ਹੈ ਉਹ ਅ, ਢਹਿ ਰਿਹਾ, ਇਹਦੇ ਨਾਲ ਕਾਰਨ ਉਹ ਵੀ ਇਕੱਠੇ ਹੋ ਰਹੇ, ਸਵਾਲ ਖੜੇ ਕਰ ਰਹੇ।
ਨਹੀਂ, ਉਹ ਕੁਛ ਗਲਤਫਹਿਮੀਆਂ ਦਾ ਸ਼ਿਕਾਰ ਹੈ ਜੀ। ਅਸੀਂ ਉਹ ਸਾਡਾ ਪੁਲ ਸਾਡੇ ਉਹਦੇ ਵਿੱਚ ਹਿੱਸਾ ਹੀ, ਸਾਡੇ ਪਿੰਡ ਦੇ ਛੇ ਲੈਫਟ ਪੰਪ ਆ ਜੀ ਉਸ ਤੋਂ, ਯਾਨੀ ਕਿ ਤਕਰੀਬਨ ਸਾਡੇ ਪਿੰਡ ਦਾ ਮਰਲਾ ਮਰਲਾ ਜ਼ਮੀਨ ਦਾ ਉਸ ਤੋਂ ਪਾਣੀ ਲੱਗਦਾ ਜੀ। ਅਸੀਂ ਉਹਨਾਂ ਨਾਲ ਹੈ, ਉਹ ਪੁਲ ਕਦੇ ਵਾਸਤੇ ਨਾ ਢਹਿਣ ਦੇਵਾਂਗੇ। ਜੇ ਉਹਦੀ ਸਮੱਸਿਆ ਆਉਂਦੀ ਹੈ ਕਿਤੇ ਜਾ ਕੇ ਐ ਮੰਨ ਲਓ ਵੀ ਪੁਲ ਕੰਡਮ ਹੋ ਜਾਂਦਾ, ਅਸੀਂ ਨਾਲ ਸਹਿਯੋਗ ਤੋਂ ਸਰਕਾਰ ਤੋਂ ਮੰਗ ਸਰਕਾਰ ਤੋਂ ਮੰਗ ਕਰਾਂਗੇ ਵੀ ਉਹ ਪੁਲ ਜਦੋਂ ਸਮਾਂ ਆਇਆ ਸਾਨੂੰ ਉਹ ਵੀ ਬਣਾ ਕੇ ਦਿੱਤਾ ਜਾਵੇ। ਅਸੀਂ ਨਾਲ ਖੜਾਂਗੇ। ਸਾਡੇ ਦਾ ਇੱਕ ਮਰਲੇ ਮਰਲੇ ਜ਼ਮੀਨ ਨੂੰ ਪਾਣੀ ਉੱਥੋਂ ਲੱਗਦਾ ਜੀ। ਸਾਡੇ ਪ- ਪਿੰਡ ਨੂੰ ਨਹੀਂ ਲੱਗਦਾ, ਇੱਥੋਂ ਰੱਤੀ ਰੋਡ, ਸੌਰੀ, ਚੱਕ ਕਲਿਆਣ, ਚੱਕ ਮੋਦੇ ਵਾਲਾ, ਉਹਨਾਂ ਪਿੰਡਾਂ ਨੂੰ ਪਾਣੀ ਲੱਗਦਾ। ਉਹ ਸਾਡੇ ਨਾਲ ਸਹਿਮਤ ਹੈ ਇਸ ਪੁਲ ਬਣਨ ਦੇ ਨਾਲ। ਇਹ ਇਹ ਵਿਸ਼ਾ ਹੀ ਵੱਖਰਾ ਜੀ। ਇਹ ਇੱਕ ਸਾਡਾ ਪੁਲ ਸਾਨੂੰ ਬਹੁਤ ਇਲਾਕੇ ਨੂੰ ਜੋੜਦਾ, ਕਸਬਾ ਬਣਦਾ, ਸਾਨੂੰ ਉਮੀਦ ਹੈ ਇੱਥੇ ਵੀ ਕਾਫੀ ਸਾਡਾ ਏਰੀਆ ਡਿਵੈਲਪਮੈਂਟ ਹੋ ਸਕਦਾ। ਉਹ ਸਾਡਾ ਵੱਖਰਾ ਵਿਸ਼ਾ ਜੀ, ਅਸੀਂ ਉਹਨਾਂ ਨਾਲ ਸਹਿਮਤ ਹਾਂ ਜੀ।
ਓਕੇ। ਗੁਰਪ੍ਰੀਤ ਸਿੰਘ ਜੀ, ਕੀ ਕਹਿਣਾ ਚਾਹੋਗੇ ਆਹ ਪੁਲ ਨੂੰ ਲੈ ਕੇ ਅੱਜ ਇਕੱਠ ਹੋਇਆ ਵੱਡਾ, ਤੁਹਾਡੀ ਜ਼ਮੀਨ ਵੀ ਲੱਗਦੀ ਹੈ ਦੱਸਿਆ ਜਾ ਰਿਹਾ ਕਿ ਦੋਨੇ ਪਾਸੇ?
ਹਾਂ ਹਾਂਜੀ, ਆਪਣੀ ਜ਼ਮੀਨ ਦੋਵੇਂ ਪਾਸੇ ਲੱਗਦੀ ਆ। ਜ਼ਮੀਨ ਆਪਾਂ ਜਗ੍ਹਾ ਛੱਡੀ ਹੋਈ ਹੈ ਤੇ ਆਪਾਂ ਪੂਰੇ ਸਹਿਮਤ ਹਾਂ ਤੇ ਪਿੰਡਾਂ ਦਾ ਸਾਰਿਆਂ ਦਾ ਸਹਿਯੋਗ ਆ ਪੂਰਾ ਨਾਲ, ਤੇ ਜਿੰਨੀ ਆਪਣੀ ਕੋਈ ਜਗ੍ਹਾ ਆਊਗੀ ਵੀ ਜਾਂ ਕੋਈ ਟਰੈਕਟਰਾਂ ਦੀ ਕੋਈ ਲੋੜ ਪਈ ਲਾਉਣ ਦੀ ਵੀ, ਜਿੱਥੋਂ ਤਾਈਂ ਸਹਿਯੋਗ ਆਪਾਂ ਹੀ ਫੁੱਲ ਦੇਵਾਂਗੇ, ਆਪਾਂ ਪੁਲ ਦੇ ਨਾਲ ਸਹਿਮਤ ਹਾਂ ਜੀ।
ਕਿੰਨੇ ਚਿਰ ਤੋਂ ਬਾਅਦ ਇਹ ਪੁਲ ਪੁਲ ਬਣਨ ਲੱਗਾ ਹੈ?
ਇਹ ਸੱਤਰ ਸਾਲ ਦੇ ਹੋਣਾ ਜੀ।
ਜੇਕਰ ਠੇਕੇਦਾਰ ਨੂੰ ਕਿਤੇ ਨਾ ਕਿਤੇ ਲੋੜ ਪੈਂਦੀ ਹੈ ਤੁਹਾਡੀ, ਜੇਕਰ ਮਿੱਟੀ ਦੀ ਲੋੜ ਪੈਂਦੀ ਪਾਉਣ ਦੀ, ਤੁਸੀਂ ਸਹਿਮਤ ਹੋ ਨਾਲ?
ਪੂਰਾ ਸਹਿਯੋਗ ਦੇਵਾਂਗੇ ਜੀ। ਹਾਂਜੀ, ਸਾਡੇ ਪਿੰਡ ਦੋ ਕਲੱਬ ਆ ਜੀ, ਦੋਵੇਂ ਕਲੱਬ ਅਸੀਂ ਸਹਿਮਤ ਹਾਂ ਜੀ। ਨਾਲ ਕਲੱਬ ਮੁੰਡੇ ਵੀ ਲੱਗਾਂਗੇ, ਟਰੈਕਟਰ ਵੀ ਲਾਵਾਂਗੇ, ਜਿੱਥੋਂ ਤਾਈਂ ਅਸੀਂ ਹੋਇਆ ਅਸੀਂ ਪੂਰਾ ਸਹਿਯੋਗ ਦੇਵਾਂਗੇ। ਬਾਕੀ ਇਹ ਗੱਲ ਆ ਜੀ, ਸਾਡੇ ਹੁਣ ਸਾਡੇ ਪਿੰਡ ਦੀ ਵੀ ਟੀਮ ਰਹੀ ਆ, ਮੁੰਡੇ ਨਹਿਰ ਤੇ ਇੱਥੇ ਮਿਹਨਤ ਲਾਉਂਦੇ ਆ, ਡੱਗੋ ਰਮਾਣੇ ਦੇ ਹੈਗੇ ਆ, ਇੰਟਰਨੈਸ਼ਨਲ ਮੁੰਡੇ ਆ, ਨਹਿਰ ਤੇ ਇਕੱਠੇ ਹੁੰਦੇ ਆ। ਇੱਥੇ ਸਾਡੀ ਨੇਕਤਾ ਏਕਤਾ ਬਣਦੀ ਆ, ਅਸੀਂ ਹੋ ਸਕਦਾ ਸਟੇਡੀਅਮ ਵੀ ਬਣਾ ਸਕਦੇ ਹਾਂ।
ਠੀਕ।
ਇਹ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹਾਂ ਜੀ।
ਅਸੀਂ ਇਹ ਕਹਿਣਾ ਚਾਹੁੰਦੇ, ਸਾਡੇ ਲਿਫਟ ਪੰਪ ਹੀ ਇਸੇ ਤੇ ਸਾਡਾ ਕਾਰੋਬਾਰ ਹੈ ਜੀ, ਮੁੜ ਕੇ ਪਿੰਡ ਦਾ ਵਾਟਰ ਬਾਕਸ ਵੀ ਇਸੇ ਤੇ ਹੈ ਜੀ। ਜੇ ਮੰਨ ਲਾ ਵੀ ਪੁਲ ਢਹਿੰਦਾ, ਸਾਡੇ ਲਿਫਟ ਪੰਪ ਢਹਿ ਗਏ, ਸਾਡੀ ਜ਼ਮੀਨਾਂ ਬੇਕਾਰ ਹੈ ਜੀ।
ਤੇ ਪੁਲ ਨੂੰ ਕੀ ਕੀ ਹਾਲਤ ਪੁਲ ਦੀ?
ਪੁਲ ਦੀ ਖਸਤਾ ਹੀ ਹੈ, ਪੁਲ ਪੁਲ ਤਾਂ ਖਤਮ ਹੀ ਹੈ ਇਹ ਤਾਂ।
ਹਾਦਸੇ ਵੀ ਹੁੰਦੇ ਆ?
ਹਾਂਜੀ ਹਾਂਜੀ, ਬਹੁਤ ਦੋ ਤਿੰਨ ਵਾਰੀ ਬੱਸਾਂ ਵੀ ਵਿੱਚ ਉਤਰੀਆਂ, ਟਰੱਕ ਵੀ ਉਤਰੇ ਤੁਹਾਡੇ ਦਿਨ ਕੋਈ।
ਕੀ ਮੰਗ ਹੈ ਜੀ ਤੁਹਾਡੀ?
ਮੰਗ ਹੈ ਵੀ ਸਾਡਾ ਪੁਲ ਇਹ ਇੱਥੇ ਸਾਡਾ ਇਹ ਰਹਿਣਾ ਚਾਹੀਦਾ। ਜੇ ਉਹ ਬਣਦਾ ਤੇ ਸਾਨੂੰ ਕੋਈ ਦਿੱਕਤ ਨਹੀਂ, ਬਣਵਾ ਲੈਣ, ਸਾਨੂੰ ਨਹੀਂ ਕੋਈ ਦਿੱਕਤ। ਇਹ ਸਾਡਾ ਮਨਜ਼ੂਰੀ ਇੱਥੇ ਹੋਇਆ ਜੀ। ਸਾਡੇ ਲਿਫਟ ਪੰਪ ਇਸੇ ਦੇ ਉੱਤੇ ਆ ਸਾਡਾ। ਜੇ ਮੰਨ ਲਾ ਅੱਜ ਆਵੇ ਢੈਂਦਾ, ਬੁਰਜੀਆਂ ਢਹਿ ਗਈਆਂ, ਸਾਡੇ ਲਿਫਟ ਪੰਪ ਤਾਂ ਖਤਮ ਹੈ ਜੀ।
ਕਿੰਨਾ ਪੁਰਾਣਾ ਪੁਲ ਹੈ ਇਹ?
ਪੁਲ ਚੁਰੰਜਾ ਦਾ ਚੰਬੜਿਆ ਜੀ।
ਕਿਹੜਾ ਪਿੰਡ ਹੈ?
ਫਿੱਡੇ ਕਲਾਂ ਜੀ। ਆਪਣੇ ਕੋਲੇ ਸਰਪੰਚੀ ਵੀ ਆਪਣੇ ਕੋਲੇ ਮੌਜੂਦਾ ਸਰਪੰਚੀ, ਤੇ ਸਾਨੂੰ ਆਇਆ ਜੀ ਇਹ ਵੀ ਪੁਲ ਬਣੇ ਤੇ ਉਹ ਵੀ ਬਣ ਜੇ, ਉਹਨਾਂ ਦਾ ਕੋਈ ਚੱਕਰ ਨਹੀਂ ਪਿੰਡ ਦਾ, ਕਿਉਂ ਜਿਹੜੇ ਉੱਧਰ ਬੰਦੇ ਖੜੇ ਆ ਉਹਨਾਂ ਦੇ ਅੰਡਰਗਰਾਉਂਡ ਵੀ ਇੱਥੇ ਆ ਤੇ ਪੀਣ ਵਾਲਾ ਪਾਣੀ ਵੀ ਇੱਥੇ ਆ। ਦੇਖ ਲਓ, ਪੰਜ ਅੰਡਰਗਰਾਉਂਡ ਆ ਇਸ ਪੁਲ ਤੇ, ਤੇ ਛੇਵਾਂ ਹੋ ਗਿਆ ਪਾਣੀ ਵਾਲਾ ਵੀ। ਚਲੋ ਉਹ ਵੀ ਬਣਦਾ, ਆਪਾਂ ਤਾਂ ਸਹਿਮਤ ਅਸੀਂ ਤਾਂ ਉਹਨਾਂ ਨਾਲ ਵੀ ਬਣੇ ਤੇ, ਪਰ ਇਹ ਸਾਨੂੰ ਥੋੜਾ ਜ਼ਰੂਰੀ ਆ ਵੀ ਇਹ ਵੀ ਬਣ ਜੇ, ਪਹਿਲਾਂ ਇਹ ਬਣ ਜੇ, ਮੁੜ ਕੇ ਉਹ ਬਣ।
ਹਾਲਤ ਕਿਵੇਂ ਹੈ?
ਹਾਲਤ ਖਰਾਬ ਹੀ ਹੈ ਇਹਦੀ ਜੀ, ਆ ਡਿੱਗਿਆ ਪਿਆ ਦੇਖ ਲਓ ਸਾਈਡ ਤੋਂ।
ਕਿੰਨੇ ਸਾਲ ਦਾ ਹੋ ਗਿਆ ਬਣੇ?
ਇਹ ਚੁਰੰਜਾ ਦਾ ਬਣਿਆ, ਉੱਨੀ ਸੌ।
ਤੁਹਾਡੀ ਹੁਣ ਕੀ ਮੁੱਖ ਮੰਗ ਹੈ ਵੀ ਇਹ ਬਣਨਾ ਚਾਹੀਦਾ?
ਸਾਨੂੰ ਇਹ ਹੈ ਵੀ ਇਹ ਵੀ ਬਣਨਾ ਚਾਹੀਦਾ, ਪਾਸ ਹੋਇਆ ਵਿਆ ਤੇ ਉਹ ਵੀ ਬਣਦਾ, ਉਹ ਵੀ ਬਣੇ, ਸਾਨੂੰ ਕਿਸੇ ਤੇ ਇਤਰਾਜ਼ ਨਹੀਂਗਾ।
ਸਰਕਾਰ ਵੱਲੋਂ ਹੁਣ ਰਿਪੇਅਰ ਦੇ ਨਕਸ਼ੇ ਪਾਸ ਕੀਤੇ ਗਏ ਆ ਜਾਂ ਨਵੇਂ ਪੁਲ ਦੇ ਨਕਸ਼ੇ ਪਾਸ ਕੀਤੇ?
ਨਹੀਂ, ਨਵੇਂ ਦੇ ਕਰੇ।
ਤੁਸੀਂ ਹੁਣ ਰਿਪੇਅਰ ਦੀ ਮੰਗ ਕਰ ਰਹੇ ਹੋ ਜਾਂ ਨਵੇਂ ਦੀ?
ਅਸੀਂ ਤਾਂ ਨਵੇਂ ਦੀ ਕਰਦੇ ਹਾਂ ਵੀ ਦੋਵੇਂ ਨਵੇਂ ਹੀ ਬਣਨ, ਉਹ ਵੀ ਬਣ ਜੇ, ਇਹ ਵੀ ਬਣ ਜੇ।
ਦੇਖੋ, ਮੈਂ ਤੇ ਬਾਹਰ ਗਿਆ ਹੋਇਆ ਸੀ ਤੇ ਅੱਜ ਰਾਤ ਹੀ ਆਇਆ, ਹੁਣ ਮਿਲ ਕੇ ਪਤਾ ਕਰ ਲਾਂਗੇ। ਕੋਈ ਐਸੀ ਗੱਲ ਨਹੀਂ, ਜੋ ਲੋਕਾਂ ਦੀ ਸਹੂਲਤ ਵਾਸਤੇ ਕੋਈ ਐਕਟੀਵਿਟੀ ਹੋਣੀ ਹੈ ਉਹ ਬਿਲਕੁਲ ਕਰਾਂਗੇ। ਕਿਸੇ ਨੂੰ ਵੀ ਮਤਲਬ ਕਿਸੇ ਦੀ ਸਹੂਲਤ ਦੇ ਵਿੱਚ ਕੋਈ ਖਲਲ ਨਹੀਂ ਪੈਣ ਦਿਆਂਗੇ, ਸਾਰਿਆਂ ਦੀ ਸਹੂਲਤ ਦਾ ਖਿਆਲ ਰੱਖਿਆ ਜਾਊ।
ਸਰ, ਨਕਸ਼ੇ ਕਿਹੜੇ ਪੁਰਾਣੇ ਪੁਲ ਦਾ ਪਾਸ ਹੋਇਆ ਜਾਂ ਨਵੇਂ ਪੁਲ ਦਾ ਪਾਸ ਹੋਇਆ?
ਮੈਂ ਪਤਾ ਕਰ ਲੂੰਗਾ ਜੀ।
ਦੋਵੇਂ ਧਿਰਾਂ ਕਹਿ ਰਹੀਆਂ ਦੋਵਾਂ ਦੇ ਨਕਸ਼ੇ ਪਾਸ ਆ।
ਧਿਰਾਂ ਨੂੰ ਪਤਾ ਨਹੀਂ, ਹੁਣ ਮੈਂ ਪਤਾ ਕਰੂੰਗਾ ਜੀ, ਮੈਂ ਬਾਹਰ ਗਿਆ ਸੀ, ਮੈਂ ਪਤਾ ਕਰ ਲੈਣਾ। ਵੈਸੇ ਇਹ ਹੈ ਵੀ ਵੀਹ ਪੱਚੀ ਪਿੰਡ ਸੌਖੇ ਹੋ ਜਾਣਗੇ ਜੇ ਇੱਧਰਲੇ ਪਾਸੇ ਦੀ ਬਣ ਜੇ।
ਦੋ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ।
ਉਹ ਜ਼ਿਲ੍ਹਿਆਂ ਨੂੰ ਫਾਇਦਾ ਹੋਊਗਾ, ਨਾਲੇ ਉਹ ਇੱਕ ਦੋ ਬੱਚੇ ਵੀ ਡਿੱਗ ਕੇ ਡੈਥ ਵੀ ਹੋਈ ਆ ਉੱਥੇ, ਜਦੋਂ ਉਹਦੇ ਉੱਤੋਂ ਮਤਲਬ ਹੈ ਮੁੜਨਾ ਪੈਂਦਾ ਧੁੰਦ ਦੇ ਵਿੱਚ, ਗਾਂਹ ਹੀ ਲੰਘ ਜਾਂਦੇ ਆ। ਸੋ ਚੈੱਕ ਕਰਾ ਲੈਣੇ ਜੀ ਕੀ ਸਿਚੁਏਸ਼ਨ।
ਇੱਕ ਧਿਰ ਕਹਿੰਦੀ ਹੈ ਕਿਤੇ ਉਹਨਾਂ ਨੂੰ ਇਹ ਹੈ ਖਤਰਾ ਕਿਤੇ ਸਾਡਾ ਪੁਲ ਢਹਿ ਨਾ ਜਾਵੇ, ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਉਹਨਾਂ ਦਾ ਪੁਲ ਢਹਿਣਾ ਵੀ ਨਹੀਂਗਾ ਤੇ ਰਿਪੇਅਰ
ਨਹੀਂ, ਉਹ ਤੇ ਕਿਉਂ ਰਿਪੇਅਰ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ, ਬਣੀ ਬਣਾਈ ਚੀਜ਼ ਕਿਉਂ ਖਰਾਬ ਕਰਨੀ ਹੈ ਜੀ, ਬਾਕੀ ਕੋਸ਼ਿਸ਼ ਕਰਾਂਗੇ, ਕੋਈ ਗੱਲ ਨਹੀਂ।